ਅੱਜ ਸਾਨੂੰ ਬੜੀ ਖੁਸ਼ੀ ਹੈ ਕਾਂਦੀਡਾ ਲੰਬਰਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਕਾਂਦੀਡਾ ਲੰਬਰਸਰ ਅਕਾਲ ਤਖਤ ਸਾਹਿਬ ਦੇਤੇ ਸਿੰਘ ਸਾਹਿਬ ਮਨਜੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਤਰ ਸਾਹਿਬ ਸੀ ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਰਣਨਾਮਾ ਦਸਤਾ ਗਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਰਪੱਤ ਦਾ ਦਿਨਾਰ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਬਹੁਰੀ ਮਸਤ ਹੋਵੇ ਬੇਸ਼ੱਕ ਆਦੇਬਾਸ਼ੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਚਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ 41 ਦਲ ਆਮਰਸਰ ਅੱਜ ਇੰਨੇ ਸਾਲਾਂ ਤੋਂ ਸਰਜੀਤ ਹੈ ਤੇ ਜਿਹੜੀ ਸੋਚ ਸੰਤ ਜੁਨੇ ਸਿੰਘ ਢੰਗਾ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਦੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਉਸ ਵਜਾ ਕਰਕੇ ਬੱਦਲ ਛਾਏ ਹੋਏ ਆ جنگ ਦੇ ਪਾਕਿਸਤਾਨ ਤੇ ਇੰਡੀਆ ਦੇ ਇਹ ਜਿਹੜੇ ਬੱਦਲ ਐ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਐ ਇਹ ਹੈ ਕਿ ਐ ਕਿ પ્રાਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਆ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮ ਨੇ ਕਾਲੀਤਨ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਹੈ ਨਾ ਸੇ ਮੁਸਲਮਾਨ ਸੋਤੀਜੀ ਕੌਮ ਤੇ ਤੀਜਾ ਮੰਦਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਤਾਪਤ ਕਰਤਾ ਅੱਜ ਅਸੀਂ ਉਸ ਦੇ ਲਾੜਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆਂ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਹਾਂ ਪਰ ਜਿਵੇਂ ਭਾਤੀ ਤੇ ਬੀਜੇਪੀ ਤੇ ਆਰਸ ਇਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀਆਂ ਕਿ ਅਸੀਂ جنگ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ ਹੈ ਜੋ ਛਿਆ ਇੰਡੀਆ ਦੀ ਹੈ ਕਿ ਹੈ ਰੋ ਆਈਪੀ ED CPI NIA BSF CRP CISF ITBP ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਪਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੱਲੋ ਮੱਲੇ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਬਸਿਆ ਜਾ ਰਿਹਾ ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ ਜੋ ਕਰਕੇ ਜੰਗ ਹੁੰਦਾ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹਤ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਭਾਜਪਾ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿੰਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨਮਾਇੰਦਾ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ no representation no taxation without representation ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਸਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ ਜੀਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸ.ਸੀ.ਪੀ.ਸੀ ਦੀਆਂ ਡਿਕਸ਼ਨਰ 14 ਸਾਲ ਤੋਂ ਨਹੀਂ ਹਿੰਦ ਹਕੂਮਤ ਕਰਾ ਰਹੀ ਜਿਹਦੇ ਨਾਲ ਕਿ ਅਸੀਂ ਬਿਲਕੁਲ ਅਜ਼ਾਦ ਨਹੀਂ ਰਹਿਵਾਂਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ ਯੋਗਦਾਨ ਦੇਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ ਨਿਰਪੱਖਤਾ ਦੇ ਨਾਲ ਅਸੀਂ ਰਹਿਣਾ ਚਾਹੁੰਦੇ ਹਾਂ ਸੋ ਅੱਜ ਦਾ ਇਹ ਹੀ ਸਟਾ ਹੈ ਕੀ ਨੋ ਵਾਰ ਬਿਟਾਉਟ ਰਿਪਰੈਜ਼ੈਂਟੇਸ਼ਨ ਜਿੰਨਾ ਚਿਰ ਸਾਡੀ ਨਮਾਇੰਦਗੀ ਨਹੀਂ ਹੈ ਉਨਾਂ ਚਿਰ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ ਇਹ ਸਾਡਾ ਪੱਕਾ ਨਿਰਣੈ ਸਾਰਾ ਕੁਛ ਹੈ ਤੇ ਜਿਹੜੀ ਚੀਜ਼ ਕੈਨ ਕਾਮ ਦੇ ਵਿੱਚ ਹੋਈ ਹੈ ਇਹਦੀ ਸ਼ੁਰੂਆਤ ਮੋਤੀ ਸਰਕਾਰ ਨੇ ਅਮਿਤ ਸ਼ਾਹ ਨੇ ਜੈ ਸੰਕਰ ਨੇ ਰੌਦੇ ਮੁਖੀ ਨੇ ਡੋਇਲ ਦੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰਾਜਨਾਥ ਸਿੰਘ ਨੇ ਇਹ ਸਾਰੇ ਨੇ ਸ਼ੁਰੂ ਕੀਤੀ ਹੈ ਜ ਜਦੋਂ ਸਾਡੇ ਤਿੰਨ ਬੰਦੇ ਕੈਂਡੀਡੇਟਾਂ ਦੇ ਵਿੱਚ ਸਿੱਖ ਮਰਵਾਤ ਤੇ ਪ੍ਰਾਈਮ ਮਿਨਿਸਟਰ ਟਰੂਡੋ ਥਰਡਰ ਟਰੂਡੋ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਕਿਹਾ ਕਿ ਇਹ ਇੰਡੀਆ ਨੇ ਇੱਥੇ ਕਤਲ ਕਰਾਏ ਹੈ ਦੂਸਰੇ ਪਾਸੇ ਅਕਤਾਰ ਸਿੰਘ ਠੰਡੇ ਨੂੰ ਬੇਗੜਾ ਆਤਮੀ ਨੂੰ ਬਰਤਾਨੀਆਂ ਦੇ ਵਿੱਚ ਕਤਲ ਕਰਾਤਾ ਉਹਦੇ ਮਾਤਾ ਜੀ ਮੇਰੇ ਕੋਲੇ ਸੱਜੇ ਪਾਸੇ ਬੈਠੇ ਆ ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹ ਹਰਕਤ ਕੀਤੀ ਇਸੇ ਜੁੰਡਲੀ ਨੇ ਮੋਦੀ ਦੀ ਜੁੰਡਲੀ ਨੇ ਕਿ ਇੱਥੇ ਵੀ ਰੋਟੀ ਨੂੰ ਵੀ ਬਰਬਾਦਤਾ ਹੋਰ ਵੀ ਬਰਬਾਦਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਬਰਬਾਦਤਾ ਮੋਸੇਵਾਲ ਨੂੰ ਪੰਜਾਬ ਬਰਬਾਦਤਾ ਗੁਰਪ੍ਰੀਤ ਸਿੰਘ ਹਰੀਨੌਰ ਨੂੰ ਫਰੀਦ ਕੋਟ ਦੇ ਵਿੱਚ ਮਰਾਤਾ ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸ਼ੂਰਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰਿਟੀ ਉਹਦੀ ਬਾਦਸ਼ਾਹੀ ਤੋੜੀ ਹੈ ਤੇ ਹੁਣ ਪਾਕਿਸਤਾਨ ਦਾ ਨਾਂ ਲਾਰੇ ਹੈ ਕਿਉਂ ਕਰਕੇ ਪੁਰਾਣੀ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਕਿ ਦੂਜੇ ਦੇ ਨਾਲ ਇਹ ਬੋਖੇ ਸੇ ਕੁਝ ਨਹੀਂ ਕਰ ਸਕੇ ਕੋਈ ਜਵਾਬ ਨਹੀਂ ਦੇ ਸਕੇ ਜਦੋਂ ਮੁਹੰਮਦ ਗੋਰੀ ਨੇ ਜਦੋਂ ਮੁਹੰਮਦ ਗਰਜ਼ਨੀ ਨੇ ਸ਼ੋਮਨਾਥ ਦੇ ਮੰਦਿਰ ਲੁੱਟੇ ਐ ਪਰ ਹੁਣ ਜੋ ਕਰਕੇ ਇਨਾਂ ਕੋਲੇ ਤਾਕਤ ਹੈ ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ ਹੈ ਅਸੀਂ ਕਹਿੰਦੇ ਆ ਨੋ ਵਾਰ ਨੋ ਵਾਰ ਨੋ ਇਗੁਲ ਸਿਕਾਖਾ ਸਾਹਿਬ ਜਿਹੜੇ ਪੱਤੇ ਪੰਜਾਬ ਹੈ ਸਰਹੱਦੀ ਬਿੰਦੂ ਬੋਰਡਰ ਪੰਡਾ ਜੇਕਰ ਮਕੂਲ ਤਨਾਪੁਰ ਨੂੰ ਤਾਂ ਪੰਜਾਬ ਦੇ ਲੋਕਾਂ ਦਾ ਕਿੰਨਾ ਪ੍ਰਸੰਗਤ ਪਾਕਿਸਤਾਨ ਜਿਹੜੀਆਂ ਹੋਂਦ ਵਿੱਚ ਆਇਆਂ ਵਰਤਮਾਨ ਦੀ ਗੱਲ ਕਰੀਏ ਜਾਂ ਉਸ ਤੋਂ ਬਾਅਦ ਕਾਲੀ ਨਾਲ ਬਾਦਲੀ ਗੱਲ ਕਰੀਏ ਖਾਲਸਾਣ ਤੋਂ ਅਜ ਭਗੋੜਾ ਵਾ ਕਿਵੇਂ ਦੇਖੇ ਹੁਣ ਉਹਦਾ ਸਾਰਿਆਂ ਨੂੰ ਪਤਾ ਹੈਗਾ ਅੱਜ ਕਾ ਨੂੰ ਐਵੇਂ ਕਿਸੇ ਦੀ ਗੱਲ ਕਰਨੀ ਆ ਸਾਰਾ ਚਿੱਟਾ ਲਿਖਿਆ ਹੋਇਆ ਫੋਟੋਆਂ ਹੈਗੀਆਂ ਜਿਨ੍ਹਾਂ ਨੇ ਇਹ ਅਲਾਨ ਨਾਮੇ ਦੇ ਉੱਤੇ ਦਸਖਤ ਕੀਤੇ ਇੱਥੇ ਕਾਂਤਕਤ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਕਾਂਤਕਤ ਦੇ ਜਥੇਦਾਰ ਸੀ ਉਹ ਥੱਲੇ ਭੁੰਡੇ ਬੈਠੇ ਐ ਤੇ ਸਾਨੂੰ ਸਾਰਿਆਂ ਨੂੰ ਲਾਈਨ 'ਚ ਖੜਾ ਕੀਤਾ ਤੇ ਬਾਕੀ ਸਾਰੇ ਛੱਡ ਗਏ ਸੀਗੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਸਾਰ ਉਸ ਅਲਾਨ ਨਾਮੇ ਤੇ ਅੱਜ ਖੜਾ ਹੈ ਅਸੀਂ ਖੜੇ ਰਹਤੈਂਤ ਵਾਲਾ ਬਾਟਿਕ ਪ੍ਰੋਗਰਾਮ ਕੀਤਾ ਯਾਰਾ ਤੁਹਾਡੇ ਨੂੰ ਹਾਂ ਸੇਣੀ ਵਾਲੀ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਜਿੰਨੇ ਵੀ ਹੈਗੇ ਐ ਸੇਣੀ ਵਾਲਾ ਫਿਰ ਵਾਗਾ ਬਾਰਡਰ ਸੁਲੇਮਾਨ ਕੀ ਬਾਰਡਰ ਇਹਨੂੰ ਖੋਲਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ ਜੀ ਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਹਾਂ ਸਾਰਿਆਂ ਨੂੰ ਸੱਦਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਫਰੋਸਪੋਰ 3 ਵਜੇ 10 3 ਕਰੋ 11 ਵਜੇ ਜ਼ਰੂਰ ਉੱਥੇ ਦਰਸ਼ਨ ਦਿਓ ਜਿਹੜਾ ਕਿ ਅਸੀਂ ਬਤਾ ਪਾਸ ਕਰੀਏ ਕਿ ਬਾਰਡਰ ਖੁੱਲਣ ਜੀ ਦੇ ਨਾਲ ਸਾਡੀਆਂ ਕਣਕਾਂ ਇੱਥੇ 2400 ਰੁਪਏ ਪਰ क्विंटल ਹੈ ਤੇ ਪਾਰ ਜੇ ਚਲੇ ਜਗਿਆ ਉੱਥੇ 3600 ਰੁਪਏ ਪਰ क्विंटल ਹੈ ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ ਜਿਹੜੇ ਆਪਣੇ ਕਿਸਾਨ ਹੈ ਜਿਹੜੇ ਮਿਹਨਤਕਾਰ ਹੈ ਉਹਨਾਂ ਦਾ ਕੁਝ ਬਣੇ ਇੰਡੀਆ ਦੀ ਜੀ ਡੀ ਪੀ 1% ਨਾਲ ਵਧੇਗੀ ਜਿਸ ਨਾਲ 70 ਜਾਂ 80 ਹਜ਼ਾਰ ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਠੀਮ ਜਾਂ ਛੱਟਾ ਵੇਚਦੇ ਆ ਇੱਕ ਵਾਰੀ ਨੌਕਰੀਆਂ ਆ ਜਾਣਗੇ ਤੇ ਇਹ ਵੀ ਬਲਾਸ ਸਾਡੇ ਕੋਲ ਲੱਥੂਗੀ ਆ ਜਿਹੜਾ ਛੱਟਾ ਛੁੱਟਾ ਹੋ ਰਿਹਾ ਤੇ ਕਿਸੇ ਦੇ ਘਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਾਪੀ ਕਰਦਾ ਹੈ ਉਹਦਾ ਘਰ ਤੁਸੀਂ ਧਾਰਨੀ ਸਾਡੇ ਹੈਗੇ ਤਬਾਇ ਸਮਟੈਂਕ ਦੇ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ ਹੈ ਕਾਨੂੰਨ ਨਹੀਂ ਤੋੜਨਾ ਚਾਹੀਦਾ ਇੰਡੀਆ ਨੇ ਅਮਰੀਕਾ ਦੇ ਵਿੱਚ ਵੀ ਕਾਨੂੰਨ ਤੋੜਤਾ ਉੱਥੇ ਜਿਹੜੇ ਸਾਡੇ ਪੰਨੂ ਸਾਹਿਬ ਹੈ ਉੱਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਾਨੋਂ ਮੜਵਾਇਆ ਜਾਵੇ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ ਉਸ ਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਨੂ ਨੂੰ ਮਰਵਾ ਦੇਣਾ ਤਾਂ ਇੰਟੈਲੀਜੈਂਸ ਨੇ ਅਮਰੀਕਾ ਦੀ ਨੇ ਉਹ ਕੰਤੇ ਫੜ ਲਏ ਔਰ ਇੰਡੀਆ ਨੂੰ ਵੀ ਬਣਾਤਾ ਕਿ ਤੁਸੀਂ ਇਹ ਸਾਜਿਸ਼ ਕੀਤੀ ਸੀਗੀ ਸੋ ਮੈਂ ਸਮਝਦਾ ਕਿ ਸਾਰੀ ਸ਼ੈਤਾਨੀ ਦੀ ਜੜ੍ਹ ਇੰਡੀਆ ਤੋਂ ਸ਼ੁਰੂ ਹੁੰਦੀ ਹੈ ਨਾ ਕਿ ਹੋਰ ਕਿਸੇ ਮੁਲਕ ਤੋਂ ਕੋਆਪਰੇਟ ਨਹੀਂ ਕਰਾਂਗੇ ਅਸੀਂ ਜੰਗ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ ਜਿਹੜੇ ਤੇਜ ਹੈਗੇ ਆ ਜੰਗ ਦੇ ਉਹ ਹੈ ਕਿ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਦਾ ਖਾਤਮਾ ਹੋਵੇ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ ਹੈ ਸਮਾਜ ਦੇ ਵਿੱਚ ਪੁਚਿਸ ਤੇ ਉਹਨਾਂ ਦੇ ਪਿਛਲੇ ਸਾਹਮਣੇ ਆਇਆ ਕਿ ਲੋਕਾਂ ਦੇ ਮਨਾਂ ਵਿੱਚ ਇਹ ਹੈ ਕਿ ਇੱਕ ਧਿਰ ਨੂੰ ਹੀ ਅਕਾਲੀ ਦਲ ਦਾ ਮਾਨਤਾ ਮਿਲੀ ਪਰ ਉਹਨਾਂ ਨੇ ਤੁਹਾਡੇ ਕੁਝ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਉਨੀ ਹੀ ਬਰਾਬਰ ਮਾਨ ਦੇ ਮੈਂ ਬਹੁਤ ਸ਼ੁਕਰੀਆ ਕਰਦਾ ਹਾਂ ਖਾਲਸਾ ਸਾਹਿਬ ਦੇ ਕਿਰਪਾ ਕਰਕੇ ਅੱਜ ਹੋਖ ਆਪਣਾ ਲਈ ਇਹ ਅਕਾਲੀ ਦਲ ਆਫ ਅੰਮ੍ਰਿਤਸਰ ਸੁਰਜੀਤ ਹੋਇਆ ਤੇ ਉਦੋਂ ਸਿੱਖ ਸਾਹਿਬ ਭਾਈ ਮਨਜੀਤ ਸਿੰਘ ਸੀ ਅੱਛਾ ਇਹ ਸਿੰਘ ਸਾਹਿਬ ਲਿਖੇ ਆ ਬਹੁਤ-ਬਹੁਤ ਦਾ ਧੰਨਵਾਦ ਕਰਦਾ